ਆਪ ਨੂੰ ਆਪ ਦੇ ਪ੍ਰਤੀ ਸੇਵਾ ਦਾ ਮਹਾਰਤ ਦਾ ਮਹਤਵ ਵਾਲੇ ਜਦ ਜਤੇ ਸੰਭਿਆ ਪਾਸ ਇੱਜਾ ਸੋ ਕੀ ਕਰਨਾ ਚਾਹਗੇ ਕਿਵੇਂ ਦੇ ਦੇ ਮੈਂ ਕਰਨੈਲ ਸਿੰਘ ਪਿੰਡ ਸ਼ਮਸ਼ੇਰਪੁਰ ਦਾ ਸਰਪੰਚ ਮੈਨੂੰ ਲੋਕਾਂ ਬਧੀਆ ਤੇ ਚੰਗੇ ਢੰਗ ਨਾਲ ਸਰਪੰਚ ਚੁਣਿਆ ਤੇ ਮੈਂ ਲੋਕਾਂ ਦਾ ਤੈ ਦਿਲੋਂ ਕੰਮ ਕਰਨ ਦਾ ਪੂਰਾ ਪੂਰਾ ਜੋਰ ਲਾ ਕੇ ਤੇ ਛੇ ਹੀ ਕੰਮ ਕਰਾਂਗਾ ਸਾਰਾ ਪਿੰਡ ਪੰਚਾਇਤ ਉਹ ਕਿਹੜੇ ਹੁੰਦੇ ਨਹੀਂ ਕੰਮ ਆਇਆ ਕਿ ਇਹ ਜੋ ਤੁਹਾਡੀ ਵਾਈਲੋਂ ਹੋਈ ਵਈ ਪਿਛਲੀ ਪੰਚਾਇਤ ਕੋਲੋਂ ਮਿਸ਼ਾਨ ਘਾੜ ਦਾ ਰਸਤਾ ਨਹੀਂ ਬਣਿਆ ਬਾਹਰ ਲਈ ਫਿਰਨੀ ਨਹੀਂ ਬਣੀ ਤੇ ਪਿੰਡ ਦੇ ਵਿੱਚ ਰਹਿੰਦੀਆਂ ਫਿਰਨੀਆਂ ਦੀ ਗਲੀਆਂ ਨੇ ਜਿਹੜੀਆਂ ਉਹ ਵੀ ਨਹੀਂ ਬਣੀ ਆਪ ਦੇਖਿਆ ਆਏਗਾ ਜਦੋਂ ਬਾਹਰਲੇ ਪਿੰਡ ਵਿੱਚ ਜਾਈਦਾ ਹਾਂਜੀ ਤੇ ਬਲਬੂਟੇ ਲੱਗੇ ਹੁੰਦੇ ਨੇ ਲੱਡਾਂ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਅੰਦਰ ਤੋਂ ਚੱਈਏ ਇੱਕ ਸੋਹਣੀ ਪਾਰਕਿੰਗ ਨਹੀਂ ਹੁੰਦੀ ਆ ਲਾਇਬ੍ਰੇਰੀ ਹੁੰਦੀ ਆ ਨੌਜਵਾਨਾਂ ਆਤੇ ਉਹਨਾਂ ਦੇ ਹੋਂਦੀ ਆ ਸਪੈਂਸਰ ਨਹੀਂ ਹੁੰਦੀ ਆ ਉਹ ਖੇਡ ਦਾ ਮદાન ਹੁੰਦਾ ਇੱਕ ਵਧੀਆ ਦੇਖ ਨਜ਼ਰ ਆਉਂਦੀ ਆ ਇਹ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਦਾਂ ਦੀ ਫੈਸਿਲਿਟੀ ਦਾ ਸਬਸਤ ਹੁੰਦਾਗੀ ਸਾਡੇ ਪਿੰਡ ਵਿੱਚ ਇਦਾਂ ਦੀ ਕੋਈ ਵੀ ਨਹੀਂ ਆ ਸਾਡੇ ਪਿੰਡ ਵਿੱਚ ਨਾ ਤੇ ਗਰਾਊਂਡ ਹੈ ਨਾ ਕੋਈ ਬੁੱਢਿਆਂ ਵਾਸਤੇ ਬੈਠਣ ਵਾਸਤੇ ਪਾਰਕਿੰਗ ਹੈ ਨਾ ਕੋਈ ਖੁਰਸੀ ਹੈ ਨਾ ਕੋਈ ਲਾਈਟ ਦਾ ਪ੍ਰਬੰਧ ਹੈ ਕੋਈ ਵੀ ਚੀਜ਼ ਸਾਡੇ ਪਿੰਡ ਵਿੱਚ ਹਨੀ ਸਾ ਅਗਰ ਸਰਕਾਰ ਸਾਨੂੰ ਕੋਈ ਦੇ ਤੇ ਅਸੀਂ ਛੱਟ ਕੰਮ ਕਰਾ ਦੇਾਂਗੇ ਉਸ ਬੰਦੇ ਰਹਿੰਦੇ ਆ ਜਿਨ੍ਹਾਂ ਨੂੰ ਰਾਸ਼ਨ ਦੀ ਪੂਰੀ ਜ਼ਰੂਰਤ ਹੈ ਉਸ਼ ਘਰ ਰਹਿੰਦੇ ਆ। ਠੀਕ ਆ ਮਾਬੋ ਜਾਲੀ ਬਣੀ ਬਸ। ਬਾਕੀ ਛਾਰੇ ਜਾਜ ਬਣੀ ਦੇ। ਇਹ ਕਿੰਨੇ ਤੇ ਜਿਹੜੇ ਲੋਕਾਂ ਦੇ ਰਖਵਾਲ ਕਰ ਰਹੇ ਘੱਟੋ ਘਾਟ 10 ਤੋਂ 15 ਰਹਿੰਦੇ ਆ। ਹਾਂ। ਇਹ ਲੰਦਰ ਸ਼ੈਡ ਵਾਂਗੂ ਉਹਦਾ ਕੀ ਸਮੱਸਿਆ ਆ ਰਹੀ? ਆ ਜਿਹੜੇ ਜੰਨਿਆਂ ਤੇ ਉਹ ਕਹਿੰਦੇ ਸ਼ੈਡ ਬੰਨਦਾ ਫੈਲਾ ਫੁੱਲਾ ਭਰ ਕੇ ਦਿੰਦੇ ਆ ਤੇ ਫਿਰ ਕਹਿੰਦੇ ਸ਼ੈਡ ਬੰਨਦਾ। ਤੇ ਫਿਰ ਨਹੀਂ ਬੰਨਦਾ। ਇਦਾਂ ਦੀ ਗੱਲ ਕਰੀਏ ਜਾਨਾ ਮਾਨ ਦੇ ਕਾ ਦੇ ਵਿੱਚ ਜਿਹੜੇ ਜੋ ਲੋਕ ਹੁੰਦੇ ਆ ਉਹਨਾਂ ਨੂੰ ਜਲਾਦੀ ਇੱਥੇ ਨਾਮ ਪਾ ਚਦੇ ਆ। ਤੋਂ ਆਪਜੀ ਦੀ ਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ? ਅਹੀਂ ਕੰਮ ਕਰਾਂਗੇ ਤੇ ਅਸੀਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਅਸੀਂ ਉਹਨਾਂ ਨੂੰ ਹੀ ਕੰਮ ਦਿਆਂਗੇ ਤੇ ਕੰਮ ਕਰਵਾਵਾਂਗੇ ਉਹਦੇ ਕੋਲ। ਬਿਲਕੁਲ ਜੋ ਕੋਲ ਕੰਮ ਜਿਹੜੇ ਉਸਨੇ ਪਾਏ ਨੇ ਉਹ ਕੋਈ ਜਾਇਨਾ ਨਹੀਂ। ਅਹੀਂ ਜਿਹੜੇ ਨਾਮ ਪਾਏ ਆ ਉਹ ਜਾਇਜ਼ ਪਾਏ ਆ ਤੇ ਜਿਹੜੇ ਅੱਗੇ ਵੀ ਕੰਮ ਕਰਾਂਗੇ ਅਸੀਂ ਜਾਇਜ਼ ਹੀ ਪਾਾਂਗੇ। ਜਿਸਰ ਤਕੇ ਪੋਠਿਆਂ ਦੇ ਮਤਲਬ ਅੰਤ ਤੱਕ ਲਈ ਉਹ ਕੰਮ ਅੱਜ ਤੱਕ ਅੱਜੇ ਪਨਾ ਵਿਚ ਆਏ ਨੇ ਹੋਰ ਨਵੇਂ ਵੀ ਆਵਰ ਅਗੇਲੇ ਆਉਂਦੇ ਫਿਰ ਵਿੱਚ ਕਿੰਨੇ ਕੱਚੇ ਕੁੱਝਾਂ ਦੀ ਹਰਾਂ ਲਈ ਜਾਂਦੇ ਨੇ ਨੰਬਰ ਸਾਡੇ ਪਿੰਡ ਵਿੱਚ ਸੱਤਾ ਘਰਾਣੀ ਫਾਰਮ ਭਰੇ ਹੀ ਅਜੇ ਤੱਕ ਇਹ ਵੀ ਬੰਦੇ ਨੂੰ ਕੋਈ ਵੀ ਗ੍ਰਾਂਟ ਨਹੀਂ ਮਿਲੀ। ਇਕਲੇ ਕੋਈ ਆਏ ਹੁਣ ਗ੍ਰਾਂਟ ਪਿੰਡ ਵਿੱਚ ਆਏ ਨਹੀਂ ਸਾਡੇ ਪਿੰਡ 'ਚ ਕੋਈ ਗ੍ਰਾਂਟ ਨਹੀਂ ਹੈ। ਅੱਜ ਤੋਂ ਕੋਈ 10 ਸਾਲ 10 ਸਾਲ ਵਿੱਚੋਂ 8 ਸਾਲ ਪਹਿਲਾਂ ਬਾਅਦ ਪਹਿਲਾਂ ਦੀ ਗੱਲ ਹੈ ਤੇ ਆਈਆਂ ਆਈਆਂ ਹੀ ਇੱਕ ਦੋ ਗਰੰਟਾ ਮੁੜ ਕੇ ਕਿਸੇ ਨੂੰ ਨਹੀਂ ਆਈ ਨਾ ਅਗੇ ਹਰੀ ਜਣ ਨੂੰ ਆਈ ਨਾ ਲੋੜਵੰਦ ਬੰਦੇ ਨੂੰ ਆਈ ਕਿਸੇ ਨੂੰ ਸਾਰੇ ਲੋਕ ਨਸ਼ਿਆ ਬੋਲਦੇ 50% ਦੇ ਬੋਲ ਖੇਲੀਏ ਤੇ ਆਪ ਕੀ ਤੇ ਪਿੰਡ ਨੂੰ ਲੈ ਕੇ ਜਿਵੇਂ ਸਾਡੇ ਪਿੰਡ ਵਿੱਚ 100% ਕੋਈ ਨਸ਼ਾਨੀ ਕਰਦਾ ਕੋਈ ਵੀ ਨਹੀਂ ਕਰਦਾ ਕੋਈ ਦੂਜਾ ਨਹੀਂ ਗੋਲੀਆਂ ਨਹੀਂ ਚਿਟਾ ਨਹੀਂ ਟੀਕਾ ਨਹੀਂ ਕੋਈ ਨਹੀਂ ਕਰਦਾ ਬਿਲਕੁਲ ਨਹੀਂ ਕਰਦਾ ਇਹਤਨਾ ਦਾ ਬੁੱਕੀ ਅਸੇਪਾ ਕੋਈ ਨਹੀਂ ਹੈ ਸਾਡੇ ਪਿੰਡ ਇਦਾਂ ਦਾ ਕੇਸ ਹੋਇਆ ਹੀ ਨਹੀਂ ਅਜੇ ਤੱਕ ਆ ਪਿੰਡ ਦੀ ਅਜੇ ਤੱਕ ਸਮਝ ਨਹੀਂ ਲੈ ਲਈ ਕਿਵੇਂ ਦੇਈ ਪੜਾਈ ਸਕੂਲ ਜਿਹੜਾ ਹੈ ਉਹ ਅੱਗੇ ਨਹੀਂ ਪੜਦਾ ਔਰ ਜਿੱਥੇ ਸਟਾਫ ਪੂਰਾ ਬਾਹਰ ਚੰਗੇ ਕਮੀ ਆ ਜਾਂ ਇਹ ਆਪਣੇ ਰੋਣ ਹੁੰਦਾ ਸਾਡੇ ਪਿੰਡ ਦੇ ਵਿੱਚ ਸਕੂਲ ਹੈ 5ਵੀਂ ਤੱਕ ਪ੍ਰਾਇਮਰੀ ਸਕੂਲ ਹੈ ਤੇ ਮਾਸਟਰ ਬਹੁਤ ਚੰਗੇ ਆ ਦੋਏ ਦੋ ਹੀ ਮਾਸਟਰ ਲੱਗੇ ਤੇ ਚੰਗੇ ਜਾਣਿਆਂ ਨੂੰ ਪੜਾਉਂਦੇ ਆ ਬੱਚੇ ਪਰ ਸਾਨੂੰ ਚਾਹੀਦਾ ਵੀ ਸ਼ਾਮਪੁਰ ਪਿੰਡ ਦੇ ਵਿੱਚ 10ਵੀਂ ਤੱਕ ਸਕੂਲ ਬਣ ਜੇ ਉਥੇ ਅਠਵੀਂ ਤੱਕ ਤੇ ਯਾਨੀ ਜਾਣ ਨੂੰ ਬੜੀ ਤੰਗੀ ਹੁੰਦੀ ਹੈ ਦਰੰਗਲੇ ਤੋਂ 5 ਕਿਲੋਮੀਟਰ ਤੇ ਪਾਣੀ ਚੜ ਜਾਂਦਾ ਤੇ ਵਿਚਾਰੇ ਫਿਰ ਘਰ ਹੀ ਬੈਠੇ ਰਹਿੰਦੇ ਫਿਰ ਕਿੱਦਾਂ ਜਾਣਾ ਤੁਹਾਡੇ ਤੋਂ ਪਿਛਲੇ ਉਹ ਮੈਂ ਪਈ ਆ ਪੰਚਾਇਤਾਂ ਉਹਨਾਂ ਸਾਹਮਣੇ ਵੀ ਦੇ ਗਏ ਹਾਂਜੀ ਉਸ ਆਗੂ ਵੀ ਹੁਣ ਜੋ ਤੁਹਾਡੇ ਕਮਿੰਦਰ ਕਿਤੇ ਉਹਨੇ ਬਰਵਾਦੀ ਕੀਤੀ ਜਾਂ ਸਕੂਲ ਜਿਹੜਾ ਹੈ ਉਹ ਤੱਕ ਹੁਣ ਜਿਹਦਾ ਨਾਮ ਪਾਉਣਾ ਇਹ ਪਹਿਲੇ ਕਿਸੇ ਸਰਪੰਚ ਨੇ ਨਹੀਂ ਕੀਤੀ ਹੁਣ ਅਹੀਂ ਪੰਜਾਂ ਦਹਾ ਸਰਪੰਚਾਂ ਨੇ ਲੈ ਕੇ ਮਤਾ ਪਾ ਕੇ ਭੇਜਿਆ ਹੋ ਪਤਾ ਨਹੀਂ ਹੁੰਦਾ ਇਹ ਕਿ ਚਾਹੇ ਕੀ ਬਣਦਾ ਹੈ ਹੇ ਵਾਰੀ ਪਿੰਨਾਂ ਦੇ ਝਗੜੇ ਇੰਨੇ ਕਵਾਜ ਜਾਂਦੇ ਆ ਲੋਕਾਂ ਨੂੰ ਖਾਣੇ ਤੇ ਕਹਰੇ ਤਾਂ ਜੇ ਖਾਣੇ ਪੈਂਦਾ ਸਮਾਜ ਤੋਂ ਬਾਹਰ ਨੂੰ ਬੜੇ ਫੈਸਲੇ ਖਾਣਦੇ ਹਾਂਜੀ ਇੱਕ ਸਭ ਪਿੰਡ ਦੀ ਕੀ ਜੁਗੜੀ ਹੁੰਦੀ ਹੈ ਕਿਵੇਂ ਦੇਖਦੇ ਸਾਡੇ ਪਿੰਡ ਦੇ ਵਿੱਚ ਇੱਕੋ ਹੀ ਝਗੜਾ ਉਹ ਸਾਡਾ ਹੀ ਹੋਏਦਾ ਬਾਕੀ ਮੁਰਕੇ ਸਾਡੇ ਪਿੰਡ 'ਚ ਝਗੜਾ ਤੇ ਕੋਈ ਹੁੰਦਾ ਨਹੀਂ ਨਾ ਹੀ ਕੋਈ ਲੜਦਾ ਹੈ ਅੱਜ ਕੱਲ੍ਹ ਦੁਨੀਆ ਸਮਝਦਾ ਰੋਗਦੀ ਹੈ ਕੌਣ ਲੜੇ ਕਰਦਾ ਕਿ ਕਿਸ ਕੋਲ ਬੇਲਾ ਟਾਈਮ ਤੇ ਆਈ ਅਜੇ ਟਕਰ ਦੇ ਕੋਈ 8 ਮਹੀਨਿਆਂ ਦੀ 1 ਮਹੀਨਾ ਉਹ ਸਾਡੇ ਨਾਲ ਹੀ ਜਿਹੜਾ ਕੀਤਾ ਤੱਕਾ ਉਹ ਹੋ ਗਿਆ ਬਸ ਸਾਡਾ ਪਿੰਡ ਬਿਲਕੁਲ ਠੀਕ ਨਹੀਂ ਸਭ ਬਿਲਕੁਲ ਠੀਕ ਸੈਂਟਰ ਕੋਲੋਂ ਜਦੋਂ 50-70 ਸਤ ਸਹੂਲਤਾਂ ਕਰੀਬ ਲੋਕਾਂ ਵਾਸਤੇ ਮਿਲਦੀਆਂ ਤੇ ਕਿੰਨਾ ਕਦੇ ਬਣੀ ਤੇ ਤੜੇ ਬੰਦੀ ਹੁੰਦੀ ਹੈ ਲੀਫ ਦਾ ਬੋਝ ਦਾ ਤੋਂ ਆਪ ਜੀ ਦੀ ਗੱਲ ਕਿਵੇਂ ਪ੍ਰਾ ਲਗਾਈ ਤਾਂ ਜੇ ਸਾਡੇ ਪਿੰਡ ਜਿੱਤੇ ਅਜੇ ਤਾਂ ਇੱਕ ਸੈਂਟਰ ਵੱਲੋਂ ਕੋਈ ਪਿਆ ਕਿਸ ਨੂੰ ਨਾਮ ਮਿਲਿਆ ਤੇ ਨਾਮ ਇਹ ਹੈ ਵੀ ਕੁੜੀਆਂ ਜਿਹੜੀਆਂ ਸ਼ਾਦੀ ਛੁਦੀ ਹੁੰਦੀਆਂ ਉਹਦੇ ਪੈਸੇ ਮਿਲ ਜਾਂਦੇ ਆ 5000 6000 ਬਾਕੀ ਕੋਈ ਉਦਾਂ ਦੀ ਕੋਈ ਨਹੀਂ ਮਿਲੀ ਪਿਆ ਕੋਈ ਤੇ ਇਹ ਬੰਦੇ ਨੂੰ ਮ ਨਹੀਂ ਮਿਲੇ ਹਰੀ ਇਹਨਾਂ ਨੂੰ ਨਹੀਂ ਮਿਲਿਆ ਕਿਸੇ ਨੂੰ ਨਹੀਂ ਮਿਲਿਆ ਜੱਟਾਂ ਨੂੰ ਨਹੀਂ ਮਿਲਿਆ ਰਾਜਪੂਤਾਂ ਨੂੰ ਨਹੀਂ ਮਿਲਿਆ ਨੌਜਵਾਨਾਂ ਦਾ ਲੈਕਚਰ ਦੇ ਵਿੱਚ ਅਮਰੋਦ ਦਾ ਆਉਂਦਾ ਤੁਹਾਡੇ ਪਿੰਡੇ ਵੀ ਲੋੜ ਹੁੰਦੀ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬੜੀ ਪੰਚਾਇਤ ਰੋਗੀ ਫਿਰ ਹੋਂਗੇ ਸਾਡੇ ਪਿੰਡ ਵਿੱਚ ਨੌਜਵਾਨਾਂ ਵਾਸਤੇ ਖੇਡ ਦਾ ਗਰਾਊਂਡ ਹੋਣਾ ਚਾਹੀਦਾ ਯਾਨੀ ਖੇਡਣ ਤੇ ਨਸ਼ਿਆਂ ਤੋਂ ਬਚਣ ਤੇ ਜੋ ਵੀ ਸਮਾਨ ਅਸੀਂ ਕੋਲੋਂ ਪੈਸਾ ਲਾ ਕੇ ਵੀ ਲਿਆਣ ਨੂੰ ਤਿਆਰ ਇੱਥੇ ਸਾਡੇ ਪਿੰਡ ਦੇ ਬੱਚੇ ਖੇਡ ਕੇ ਪਿੰਡ ਦਾ ਨਾਮ ਰੋਸ਼ਨ ਕਰਨਗੇ ਸਰਕਾਰ ਦਾ ਨਾਮ ਰੋਸ਼ਨ ਹੋਏਗਾ ਤੇ ਚੰਗਾ ਭਵਿੱਖ ਬਣੇਗਾ ਇਹਦਾ ਤੇ ਪਿੰਡ ਦੇ ਵਿੱਚ ਪਹਿਲਾਂ ਤੇ ਹੁਣੇ ਤੱਕ ਲੋੜੀ ਦਾ ਕੰਮ ਕਰਾਉਣ ਜਾ ਰਹੇ ਹਾਂ ਜਿਹੜਾ ਪਿੰਡ ਨੂੰ ਸੂਖ ਸੁਵਤਾ ਬਣਾਉਣ ਨਾਲਾ ਹੀ ਪਿੰਡ ਦਾ ਬਣਾਤਾ ਉਹ ਬਹੁਤ ਜ਼ਰੂਰੀ ਸੀ ਤੇ ਹੁਣ ਅਸੀਂ ਮਿਸ਼ਾਨ ਘਾੜ ਦਾ ਕੰਮ ਕਰਾਂਗੇ ਤੇ ਖੇਡ ਦਾ ਗਰਾਊਂਡ ਵੀ ਤਿਆਰ ਕਰਾਂਗੇ ਜਿਹੜਾ ਜ਼ਰੂਰੀ ਕੰਮ ਨੇ ਉਹ ਅਸੀਂ ਕਰਾ ਦਿਆਂਗੇ ਫਿਰ ਤੇ ਲੋਕਾਂ ਦਾ ਨੂੰ ਸੇਵਾ ਕੰਦਾ ਮੋਤਾ ਤਾਂ ਮਾਨਸਾ ਤੁਹਾਡੇ ਜਿੱਤੇ ਸਭੰਦੀ ਆਸੇ ਜੇ ਉਸ ਮੈਸੇਜ ਵੀ ਲੈਣਾ ਚਾਹੋ ਤੂੰ ਬੰਦਾ ਐ ਕੱਲਾ ਸਰਪੰਚ ਨਹੀਂ ਮੈਂ ਪਿੰਡ ਦੀ ਸ਼ਮਤੀ ਨਾਲ ਸਰਪੰਚ ਬਣਿਆ ਤੇ ਸਾਰਾ ਪਿੰਡ ਦੀ ਸਰਪੰਚ ਕੋਈ ਵੀ ਕੰਮ ਕਰਾਂਗੇ ਪਿੰਡ ਦੀ ਸ਼ਮਤੀ ਨਾਲ ਕਰਾਂਗੇ ਪਿੰਡ ਦਾ ਵਿਕਾਸ ਹੋ ਸ਼ਕੇ ਤੇ ਪਿੰਡ ਸਾਡਾ ਜਿਹੜਾ ਪਹਿਲੇ ਨੰਬਰ ਦੇ ਵਿੱਚ ਆ ਸ਼ਕੇ